ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੱਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ norang singh ਜੀ ਦੀ ਲਿਖੀ ਹੋਈ ਕਹਾਣੀ ਫੋੜਾ। ਸਾਵੀਆਂ ਤੋਂ ਖੱਟੀਆਂ ਮੁੜ ਘਸਮੈਲੇ ਰੰਗ ਵਿੱਚ ਵੱਟ ਕੇ ਕਣਕਾਂ ਪੱਕ ਗਈਆਂ। ਅਨਾਜ ਨਾਲ ਭਰੇ ਹੋਏ ਸਿੱਟਿਆਂ ਨੂੰ ਤੱਕ ਤੱਕ ਨਜ਼ਰਾਂ ਲਲਚਾਉਣ ਲੱਗੀਆਂ। ਵਾਢੀਆਂ ਸ਼ੁਰੂ ਹੋ ਗਈਆਂ। ਲਾਵੇ ਮੂੰਹ ਹਨੇਰੇ ਉੱਠ ਰਾਤ ਦੀ ਬਹੀ ਰੋਟੀ ਪਾਣੀ ਨਾਲ ਨਿਘਾਰ ਕੇ ਆਉਣ ਵਾਲੇ ਵਰ੍ਹੇ ਲਈ ਰੋਟੀਆਂ ਦੀ ਧੁਨ ਵਿੱਚ ਪੈਲੀਆਂ ਨੂੰ ਉੱਠ ਤੁਰੇ। ਇੱਕ ਕਿਆਰੇ ਦੀ ਵਾਢੀ ਪਿੱਛੇ ਇੱਕ ਭਰੋਟੀ ਉਹਨਾਂ ਨੂੰ ਲੱਭਦੀ ਸੀ। ਸਵੇਰ ਤੋਂ ਲੈ ਕੇ ਆਥਣ ਤੀਕਰ ਪੱਬਾਂ ਪਰਨੇ ਸਰਕ ਸਰਕ ਕੇ ਦਾਤਰੀ ਵਾਹੁੰਦਿਆਂ ਰਹਿਣਾ, ਧੁੱਪਾਂ ਲੋਆਂ ਪਿੰਡੇ ਉੱਤੋਂ ਦੀ ਲੰਘ ਜਾਂਦੀਆਂ ਹਨ, ਤਾਂ ਕਿਧਰੇ ਆਥਣ ਨੂੰ ਜਾ ਕੇ ਇੱਕ ਭਾਰ ਦਾ ਹੱਕਦਾਰ ਲਾਵਾ ਸਮਝਿਆ ਜਾਂਦਾ ਹੈ। ਠੀਕ ਹੋਵੇਗਾ ਕਿ ਦੌਲਤ ਦੌਲਤ ਨੂੰ ਖਿੱਚਦੀ ਹੈ, ਪਰ ਕਰੜੀਆਂ ਜ਼ਿੰਦਗੀ ਦੀਆਂ ਘਾਲਣਾਂ ਘੁੱਟ-ਘੁੱਟ ਅੱਜ ਤੀਕਰ ਖਰਚ ਹੁੰਦੀਆਂ ਚਲੀਆਂ ਆਈਆਂ ਹਨ। ਕਦੇ ਆਪਣੀ ਵੱਲ ਆਪਣੀ ਪੂਰੀ ਕੀਮਤ ਨਹੀਂ ਖਿੱਚ ਸਕੀਆਂ। ਸਰਮਾਏਦਾਰੀ ਦੇ ਵਿਰੁੱਧ ਮਜ਼ਦੂਰੀ ਦੀ ਆਵਾਜ਼ ਇਸੇ ਦਾ ਪਰਿਣਾਮ ਹੈ। ਇਹਨਾਂ ਲਾਵਿਆਂ ਦੇ ਅੰਦਰ ਵੀ ਖ਼ਬਰੇ ਇਹ ਬਗਾਵਤ ਲੁਕੀ ਪਈ ਹੋਵੇ। ਹੁੱਕਾ ਪੀ ਕੇ ਰਾਜੂ ਚਮਿਆਰ ਨੇ ਆਪਣੇ ਬੂਹੇ ਅਗਲੇ ਥੜ੍ਹੇ ਉੱਤੇ ਬੈਠਿਆਂ ਵੱਢਾਂ ਤੋਂ ਮੁੜੇ ਆਉਂਦੇ ਡੰਗਰਾਂ ਦੇ ਵੱਗ ਤੱਕੇ। ਵਾਗੀਆਂ ਦੀਆਂ ਹੇਕਾਂ ਉਹਦੇ ਕੰਨਾਂ ਨੂੰ ਛੂਹ ਰਹੀਆਂ ਸਨ ਤੇ ਉਦੋਂ ਪਰੇਰੇ ਉਹਨੂੰ ਡੰਗਰਾਂ ਦੇ ਖੁਰਾਂ ਨਾਲ ਉੱਡਦੇ ਘੱਟੇ ਵਿੱਚ ਭਾਰ ਚੁੱਕੇ ਆਉਂਦੇ ਲਾਵੇ ਦਿਸੇ। ਉਸ ਹੁੱਕੇ ਦੇ ਦੋ ਤਿੰਨ ਕਾਲੇ ਸੂਟੇ ਖਿੱਚੇ। ਹੁੱਕੇ ਦੀ ਗੁੜਗੁੜ ਉਹਦੇ ਮਨ ਵਿੱਚ ਬੇਰੁੱਤੇ ਬੱਦਲਾਂ ਵਾਂਗ ਕੜਕ ਰਹੀ ਸੀ। ਰਾਜੂ ਦੀ ਚਮਿਆਰੀ ਪੂਰੋ ਦਾ ਖਿਆਲ ਸੀ ਕਿ ਵਾਢੀਆਂ ਤੋਂ ਪਹਿਲਾਂ ਪਹਿਲਾਂ ਰਾਜੂ ਦੀ ਟੰਗ ਉਤਲਾ ਫੋੜਾ ਵੱਲ ਹੋ ਜਾਵੇਗਾ। ਪਰਾਰ ਦੀਆਂ ਬਿਆਈਆਂ ਵਿੱਚ ਜਦੋਂ ਰਾਜੂ ਜ਼ਿਮੀਂਦਾਰ ਨਾਲ ਕੰਮ ਰਲਿਆ ਸੀ, ਉਸ ਭੌਂ ਵਾਹੀ, ਸੁਹਾਗੀ ਤੇ ਚੰਗੀ ਤਰ੍ਹਾਂ ਪਾਣੀ ਲਾਈ ਮੁੜ ਕਣਕ ਬਿਆਈ ਸੀ। ਉਦੋਂ ਇਹ ਫੋੜਾ ਕੀਕਰ ਫੁੱਲ ਕੇ ਉਹਦੀ ਟੰਗ ਉੱਤੇ ਨਿਕਲਿਆ ਸੀ ਤੇ ਹੋਰ ਸਭ ਕੁਝ ਉਹਦੀ ਯਾਦ ਵਿੱਚ ਫੁੱਟਦੇ ਅੰਕੁਰ ਵਾਂਗ ਉਗਮ ਪਿਆ। ਕੀਕਰ ਭੌਂ ਨੂੰ ਸੁਹਾਗਦਿਆਂ ਉਹਦਾ ਇਹ ਖਬਤ ਹੁੰਦਾ ਸੀ ਕਿ ਜ਼ਮੀਨ ਮਲਾਈ ਵਰਗੀ ਹੋ ਜਾਵੇ, ਜਿਹੋ ਜਿਹੀ ਮਿੱਠੀ ਉਹਦੀ ਪਤਨੀ ਪੂਰੋ ਹੈ, ਪ੍ਰੇਮ ਦੇ ਸੁਹਾਗਿਆਂ ਨਾਲ ਕਮਾਈ ਹੋਈ ਤੇ ਮਿੱਠੇ ਬੋਲਾਂ ਦੀ ਫਸਲ ਨਾਲ ਟਹਿ-ਟਹਿ ਕਰਦੀ।
ਸੁਹਾਗਾ ਦੇਣ ਮਗਰੋਂ ਜੇ ਕੋਈ ਢੀਮਾਂ ਪੱਧਰੇ ਖੇਤ ਵਿੱਚੋਂ ਸਿਰ ਚੁੱਕੀਆਂ ਉਹਨੂੰ ਦਿਖਾਈ ਦਿੰਦੀਆਂ ਤਾਂ ਕਹੀ ਦੇ ਪੀਨਾਂ ਨਾਲ ਉਹ ਤੇ ਉਹਦੀ ਵਹੁਟੀ ਰਲ ਕੇ ਉਹਨਾਂ ਨੂੰ ਤੋੜ ਦਿੰਦੇ। ਮੁੜ ਸੁਹਾਗੇ ਦੀ ਇੱਕ ਫਾਂਟ ਹੋਰ ਫੇਰ ਕੇ ਰਾਜੂ ਸਾਰੀ ਭੋਂ ਨੂੰ ਮਹੀਨ ਬਣਾ ਕੇ ਚਮਿਆਰੀ ਨੂੰ ਆਖਦਾ, ਤੇਰੇ ਵਰਗੀ ਬਣ ਗਈ ਏ ਇਹ ਸਾਰੀ ਪੈਲੀ। ਪੂਰੋ, ਜੇਕਰ ਤੂੰ ਦੁੱਧ ਚੁੰਘਾ ਕੇ ਧੀਆਂ ਵੱਡੀਆਂ ਕੀਤੀਆਂ ਹਨ, ਓਕਰ ਹੀ ਇਹ ਧਰਤੀ ਫਸਲਾਂ ਨੂੰ ਪਾਲੇਗੀ। ਤੇ ਉਹ ਦੋਵੇਂ ਇੱਕ ਦੂਜੇ ਵੱਲ ਤੱਕ ਕੇ ਹੱਸ ਪੈਂਦੇ। ਵਾਹੀ ਕਰਦਿਆਂ ਕੀਕਰ ਉਹ ਘਾਹ ਨਾਲ ਘੋਲ ਕਰਦਾ ਰਹਿੰਦਾ ਸੀ। ਪੈਲੀਆਂ ਦੀ ਹਿੱਕ ਉੱਤੇ ਡੂੰਘੇ ਲਕੀਰੇ ਹੋਏ ਇੱਕ ਇੱਕ ਸਿਆੜ ਵਿੱਚੋਂ ਉਹਦੀ ਪੂਰੋ ਉਹਦੇ ਨਾਲ ਘੰਟਿਆਂ ਬੱਧੀ ਘਾਹ ਚੁਗ-ਚੁਗ ਢੇਰ ਲਾ ਦਿੰਦੀ ਹੁੰਦੀ ਸੀ। ਐਸ਼ ਆਰਾਮ ਤੇ ਸੁਖੀ ਜੀਵਨ ਭਾਵੇਂ ਉਹਨਾਂ ਕਦੇ ਮਾਣਿਆ ਤਾਂ ਹੈ ਨਹੀਂ ਸੀ, ਪਰ ਉਹ ਇਸ ਤਰ੍ਹਾਂ ਦੇ ਜੀਵਨ ਨੂੰ ਤੱਕ ਕੇ ਪੂਰੋ ਨੂੰ ਆਖਿਆ ਕਰਦਾ ਸੀ, ਵਿਹਲਾਪਨ ਸੁਖਿਆਰਾਪਨ। ਮੈਨੂੰ ਇਉਂ ਜਾਪਦਾ ਹੈ ਜੀਕਰ ਇਹ ਮਾਰੂ ਘਾਹ ਕਿਸੇ ਫਸਲ ਨੂੰ ਮਾਰ ਰਿਹਾ ਹੁੰਦਾ ਹੈ। ਪੂਰੋ। ਤਦੇ ਪਤਨੀ ਉਹਦੀ ਹਰ ਇੱਕ ਮੁਸ਼ੱਕਤ ਵਿੱਚ ਉਹਦਾ ਹੱਥ ਵਟਾਉਂਦੀ ਸੀ ਤੇ ਪੈਲੀਆਂ ਵਿੱਚੋਂ ਘਾਹ ਕਢਾਉਂਦੀ ਹੁੰਦੀ ਸੀ। ਉਸ ਦੀ ਪਤਨੀ ਨੇ ਇਹ ਕਿਤੋਂ ਸੁਣਿਆ ਹੋਇਆ ਸੀ ਕਿ ਜੇ ਇੱਕ ਦਾਣਾ ਕਿਸੇ ਦੇ ਮੂੰਹ ਪਾਈਏ ਤਾਂ ਅੱਗੇ ਉਹਨੂੰ ਸੈਆਂ ਦਾਣੇ ਮਿਲਦੇ ਹਨ। ਇਸੇ ਲਈ ਜਦੋਂ ਪੂਰੋ ਰਾਜੂ ਦੇ ਹਲ ਮਗਰ ਸੁਨਹਿਰੇ ਦਾਣੇ ਸਿਆੜਾਂ ਦੇ ਮੂੰਹ ਵਿੱਚ ਕੇਰਦੀ ਤਾਂ ਉਹਦਾ ਮੂੰਹ ਆਸ ਨਾਲ ਭਖ ਪੈਂਦਾ ਕਿ ਕਿਸੇ ਦਿਨ ਇਹੋ ਦਾਣੇ ਬਹੁਤੇ ਬਣ ਜਾਣਗੇ ਤੇ ਉਹਦੇ ਹਿੱਸੇ ਇੰਨੇ ਆਉਣਗੇ ਕਿ ਉਹਦਾ ਕੋਠਲਾ ਭਰ ਜਾਏਗਾ। ਕੀਕਰ ਕੱਤੇ ਦੀ ਬਿਆਈ ਵਿੱਚ ਹੀ ਰਾਜੂ ਦੀ ਪਿੰਨੀ ਵਿੱਚ ਚੀਸਾਂ ਪੈਣੀਆਂ ਸ਼ੁਰੂ ਹੋ ਗਈਆਂ ਸਨ। ਪਹਿਲਾਂ ਪਹਿਲਾਂ ਉਸ ਗੱਲ ਨਾ ਗੌਲੀ, ਪਰ ਪਿੰਨੀ ਸੁੱਜਦੀ ਗਈ ਤੇ ਇੱਕ ਡਲੇ ਜਿੱਡਾ ਗੁੰਮਾ ਜਿਹਾ ਮਾਸ ਵਿੱਚੋਂ ਤਾਂਹ ਨੂੰ ਉੱਭਰਦਾ ਆਇਆ। ਪੂਰੋ ਨੇ ਬੜੇ ਉਪਾਅ ਕੀਤੇ, ਹਲਦੀ ਦਾ ਲੇਪ ਕੀਤਾ, ਪੁਲਸਟਾਂ ਬੰਨ੍ਹੀਆਂ, ਇੱਟਾਂ ਦੇ ਸੇਕ ਦਿੰਦੀ ਰਹੀ, ਪਰ ਜਦੋਂ ਆਰਾਮ ਨਾ ਆਇਆ ਤਾਂ ਪਿੰਡ ਦੇ ਜਰਾਹ ਕੋਲੋਂ ਚੀਰਾ ਦਵਾ ਦਿੱਤਾ। ਚੀਰਾ ਕਵੱਲਾ ਦੇ ਹੋ ਗਿਆ, ਫੋੜਾ ਸਗੋਂ ਵਿਗੜ ਗਿਆ। ਜ਼ਿਮੀਂਦਾਰ ਤੋਂ ਨੌਕਰੀ ਛੁੱਟ ਗਈ। ਪੂਰੋ ਬੜੇ ਉਪਰਾਲੇ ਕਰਦੀ ਸੀ ਕਿ ਹਾੜ੍ਹੀਆਂ ਤੀਕਰ ਇਹ ਫੋੜਾ ਕਿਵੇਂ ਜ਼ਰੂਰ ਹਟ ਜਾਵੇ, ਤਾਂ ਜੋ ਸੱਤਾਂ ਮਹੀਨਿਆਂ ਤੋਂ ਬੇਰੁਜ਼ਗਾਰੇ ਘਰ ਵਿੱਚ ਚਾਰ ਦਾਣੇ ਆ ਜਾਣ। ਰਾਜੂ ਲਾਵੀਆਂ ਕਰੇ। ਪੰਦਰਾਂ ਕੁ ਦਿਨ ਵਾਢੀਆਂ ਆ ਰਹਿੰਦੀਆਂ ਹਨ। ਨਿੱਤ ਦੀ ਇੱਕ ਇੱਕ ਭਰੀ ਨਾਲ ਪੰਦਰਾਂ ਸੋਲਾਂ ਭਰੀਆਂ ਹੋ ਜਾਣਗੀਆਂ। ਉਸ ਕਈ ਟੂਣੇ ਟਾਮਣ ਕਰਾਏ।
ਮੰਤਰਿਆ ਹੋਇਆ ਕਾਲਾ ਤਾਗਾ ਟੰਗ ਨੂੰ ਬੰਨ੍ਹਿਆ, ਸਿਆਣਿਆਂ ਤੋਂ ਝਾੜ ਕਰਵਾਈ। ਰਾਤੀਂ ਛੱਪੜਾਂ ਦੇ ਕੰਢੇ ਦੀਵੇ ਬਾਲੇ, ਸੁਆਹ ਦੇ ਲੱਡੂ ਚੁਰਾਹਿਆਂ ਤੇ ਰੱਖੇ, ਪਰ ਫੋੜੇ ਦੀ ਹਾਲਤ ਨਾ ਸੁਧਰੀ। ਉੱਤੋਂ ਉੱਤੋਂ ਮਿਲ ਕੇ ਅੰਦਰ ਮੁਆਦ ਇਕੱਠਾ ਹੁੰਦਾ ਰਹਿੰਦਾ ਤੇ ਫੇਰ ਉਹ ਫਿਸ ਜਾਂਦਾ। ਪਰ ਜਿਉਂ-ਜਿਉਂ ਉਹ ਫੋੜੇ ਦੇ ਆਰਾਮ ਲਈ ਕਾਹਲੀ ਪੈਂਦੀ, ਤਿਉਂ-ਤਿਉਂ ਫੋੜੇ ਦਾ ਆਰਾਮ ਪਿੱਛੇ ਪੈਂਦਾ ਜਾਂਦਾ। ਜੀਕਰ ਮ੍ਰਿਗ ਤ੍ਰਿਸ਼ਨਾ ਦਾ ਜਲ ਦੂਰ-ਦੂਰ ਹਟਦਾ ਜਾਂਦਾ ਹੁੰਦਾ ਹੈ। ਓੜਕ ਵਾਢੀਆਂ ਸ਼ੁਰੂ ਹੋ ਗਈਆਂ। ਫੇਰ ਐਤਕਾਂ ਦਾ ਵਰ੍ਹਾ ਕੀਕਰ ਲੰਘੇਗਾ? ਪੂਰੋ ਨੇ ਨਿੰਮ ਦੇ ਪਾਣੀ ਦੀ ਟਕੋਰ ਫੋੜੇ ਉੱਤੇ ਕਰਦਿਆਂ ਪੁੱਛਿਆ ਸੀ। ਰਾਜੂ ਚੀਸਾਂ ਪੈਂਦੀ ਲੱਤ ਨੂੰ ਨੱਪੀ ਬੈਠਾ ਸੀ। ਆਂਹਦਾ, ਮੈਂ ਕੀ ਦੱਸਾਂ ਪੂਰੋ, ਜੇ ਜ਼ਿਮੀਂਦਾਰ ਕੋਲੋਂ ਮੰਗਾਂ। ਨਹੀਂ, ਹੱਥ ਅੱਡ ਕੇ ਮੰਗਣ ਤੇ ਮੇਰਾ ਜੀਅ ਨਹੀਂ ਕਰਦਾ। ਚੀਸਾਂ ਵਾਲੀ ਆਵਾਜ਼ ਵਿੱਚ ਰਾਜੂ ਵਿੱਚੋਂ ਬੋਲ ਪਿਆ। ਫੇਰ ਰਾਜੂ ਵੱਲ ਪੂਰੋ ਟਕੋਰੋਂ ਹੱਥ ਰੋਕ ਕੇ ਉਤਾਵਲੀਆਂ ਅੱਖਾਂ ਨਾਲ ਝਾਕ ਰਹੀ ਸੀ। ਪੂਰੋ, ਤੂੰ ਮੇਰੇ ਨਾਲ ਵਾਢੀ ਤੇ ਜਾਂਦੀ ਹੁੰਦੀ ਸੈਂ, ਐਤਕਾਂ ਇਕੱਲੀ ਹੀ ਕਰ ਵੇਖ। ਚੰਗਾ, ਕੁਝ ਚਿਰ ਮਗਰੋਂ ਉਹ ਬੋਲੀ। ਪੂਰੋ ਦਿਨੋਂ ਦਿਨ ਲਾਵੀਆਂ ਕਰਦੀ ਰਹੀ। ਪਹਿਲੇ ਦਿਨ ਇੱਕ ਭਾਰ ਉਸਾਂਦਾ, ਦੂਜੇ ਦਿਨ ਵੀ, ਤੀਜੇ ਦਿਨ ਮਸਾਂ ਅੱਧੀ ਭਰੋਟੀ। ਉਹਦੀਆਂ ਬਾਹਾਂ ਅੰਬ ਗਈਆਂ, ਪਾਸੇ ਆਕੜ ਗਏ ਵਾਢੀ ਕਰਦੀ ਦੇ। ਰਾਜੂ ਬੜੀ ਉਤਾਵਲਤਾ ਨਾਲ ਭਰੀ ਚੁੱਕੀ ਆਉਂਦੀ ਦਾ ਰਾਹ ਤੱਕਦਾ ਹੁੰਦਾ ਸੀ। ਇੱਕ ਦਿਨ ਵਾਢੀ ਕਰਦੀ ਕਰਦੀ ਨੂੰ ਜਦੋਂ ਤ੍ਰੇਹ ਲੱਗੀ ਤਾਂ ਪਾਣੀ ਵਧੇਰੇ ਪੀ ਗਈ। ਪਿੰਡਾ ਗਰਮ ਸਰਦ ਹੋ ਗਿਆ। ਕੈਆਂ ਤੇ ਜੁਲਾਬ ਸ਼ੁਰੂ ਹੋ ਗਏ। ਵਾਢੀ ਵਿੱਚੇ ਛੱਡ ਕੇ ਉਹ ਮਸਾਂ ਘਰ ਮੁੜੀ। ਮੰਜੇ ਤੇ ਜਾ ਢਈ। ਔਖਿਆਈ ਨਾਲ ਉੱਠ ਕੇ ਰਾਜੂ ਨੇ ਉਹਨੂੰ ਸਾਂਭਿਆ, ਪਰ ਦੋ ਘੰਟਿਆਂ ਦੇ ਅੰਦਰ ਅੰਦਰ ਉਹਦੇ ਸੁਆਸ ਮੁੱਕ ਗਏ। ਘੁਸਮੁਸਾ ਪਤਲੇ ਹਨੇਰੇ ਵਿੱਚ ਬਦਲ ਗਿਆ। ਵਾਗੀਆਂ ਦੀਆਂ ਹੇਕਾਂ ਪਿੰਡ ਲਾਗੇ ਆ ਕੇ ਬੰਦ ਹੋ ਗਈਆਂ। ਥੜੇ ਉੱਤੇ ਰਾਜੂ ਇੱਕ ਵਰ੍ਹਾ ਪਹਿਲਾਂ ਦੀ ਦਰਦਨਾਕ ਘਟਨਾ ਵਿੱਚ ਘੁੰਮਿਆ ਬੈਠਾ ਸੀ। ਉਹਨੂੰ ਡੰਗਰਾਂ ਦੇ ਘੱਟੇ ਤੋਂ ਪਰੇ ਭਾਰ ਚੁੱਕੀ ਲੱਗੇ ਆਉਂਦੇ ਲਾਵੇ ਹੁਣ ਨਜ਼ਰ ਨਹੀਂ ਸਨ ਆਉਂਦੇ। ਉਹਦੇ ਹੁੱਕੇ ਦੀ ਚਿਲਮ ਬੁਝ ਚੁੱਕੀ ਸੀ। ਉਹ ਐਵੇਂ ਮੂੰਹ ਵਿੱਚ ਨੜੀ ਪਾਈ ਕਿੰਨਾ ਚਿਰ ਉੱਥੇ ਬੈਠਾ ਰਿਹਾ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।